ਵਾਹਿਗੁਰੂ ਜੀ ਕਾ ਖਾਲਸਾ, WaheguruJi ਕੀ ਫਤਿਹ। ਆਪ ਸਾਰੀਆਂ ਸੰਗਤਾਂ Kartarsar live YouTube channel ਤੇ ਬੜੇ ਪਿਆਰ ਨਾਲ Gurbani ਸ਼ਬਦ ਸੁਣਦੇ ਹੋ ਔਰ ਇਸ ਗੱਲ ਦੀ ਖੁਸ਼ੀ ਹੈ ਕਿ ਸੰਗਤ Gurbani ਦੇ ਜਾਪ ਨਾਲ ਜੁੜ ਰਹੀ ਹੈ। ਬਹੁਤ ਸਾਰੀ ਸੰਗਤ ਦਾ ਕਹਿਣਾ ਹੁੰਦਾ ਹੈ ਕਿ ਸਾਨੂੰ ਇਸ ਪ੍ਰੋਬਲਮ ਹੈ, ਆਹ ਰੋਗ ਹੈ, ਇਸ ਬਿਮਾਰੀ ਬਾਰੇ ਸ਼ਬਦ ਦੱਸੋ। ਜੋ ਦੱਸਦੇ ਆ ਤੇ ਸੰਗਤ ਬੜੇ ਪਿਆਰ ਨਾਲ ਉਹ ਜਾਪ ਕਰ ਰਹੀ ਹੈ ਔਰ ਬਹੁਤ ਮੈਸੇਜ ਆਉਂਦੇ ਆ ਕਿ ਉਹਦੇ ਨਾਲ ਭਲਾ ਵੀ ਹੋ ਰਿਹਾ ਹੈ। ਸੋ ਸਾਡਾ ਇਹੀ ਮੇਨ ਮਨੋਰਥ ਹੈ ਕਿ ਸੰਗਤ ਨਾਮ ਨਾਲ ਜੁੜੇ, Gurbani ਨਾਲ ਜੁੜੇ। ਮੈਸੇਜ ਆਏ ਹੋਏ ਹੈ ਔਰ ਬਹੁਤ ਸਾਰੀ ਪ੍ਰੋਬਲਮਸ ਦੇ ਬਾਰੇ ਆਇਆ ਹੋਇਆ ਹੈ। ਸੋ ਅੱਜ ਆਪਾਂ ਜਿਹੜੀ ਵੱਡੀ ਪ੍ਰੋਬਲਮ ਹੋਈ ਵੀ ਹੈ ਨਸ਼ੇ ਦੀ, ਕਈਆਂ ਦੇ ਮੈਸੇਜ ਆਏ ਹੈ ਜੀ ਮੇਰਾ ਭਰਾ ਨਸ਼ਾ ਕਰਦਾ ਹੈ, ਕਿਸੇ ਦਾ ਆਇਆ ਜੀ ਸਾਡਾ ਬੰਦਾ ਚਿੱਟਾ ਲਾਉਂਦਾ ਹੈ, ਦਾਰੂ ਪੀਂਦਾ ਹੈ, ਕੋਈ ਕਹਿੰਦਾ ਜੀ ਮੇਰੇ ਬੱਚਾ ਨਸ਼ਾ ਕਰਦਾ ਹੈ। ਨਸ਼ੇ ਤੋਂ ਜ਼ਿਆਦਾ ਪਰੇਸ਼ਾਨ ਨੇ, ਆਪਣੇ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਜ਼ਿਆਦਾ ਪਰੇਸ਼ਾਨੀ ਹੈ, ਮਾਂ ਪਿਓ ਨੂੰ ਟੈਨਸ਼ਨ ਹੈ, ਪਰਿਵਾਰ ਨੂੰ ਟੈਨਸ਼ਨ ਹੈ। ਸੋ ਇਸ ਕਰਕੇ ਜ਼ਿਆਦਾਤਰ ਸਭ ਦਾ ਕਹਿਣਾ ਹੈ ਕਿ ਨਸ਼ੇ ਵਾਸਤੇ ਜ਼ਰੂਰ ਕੋਈ ਸ਼ਬਦ ਦੱਸੋ ਜਿਸ ਨਾਲ ਸਤਿਗੁਰ ਦੀ ਕਿਰਪਾ ਹੋ ਜਾਏ। ਔਰ ਮੈਂ ਇਸ ਗੱਲੋਂ ਵੀ ਹੈਰਾਨ ਹਾਂ, ਨਸ਼ਾ ਕਰਨ ਵਾਲਿਆਂ ਨੇ ਵੀ ਮੈਸੇਜ ਕੀਤਾ ਕਿ ਸਾਨੂੰ ਦੱਸੋ ਜੀ ਮੈਂ ਨਸ਼ਾ ਕਰਦਾ ਜਾਂ ਮੈਨੂੰ ਆਹ ਨਸ਼ਾ ਲੱਗ ਗਿਆ ਹੈ, ਸੋ ਨਸ਼ੇ ਤੋਂ ਕਿਵੇਂ ਛੁਟਕਾਰਾ ਮਿਲੇ, ਉਹ ਵੀ ਮੇਰੇ ਕੋਲ ਮੈਸੇਜ ਆਏ। ਸੋ ਅੱਜ ਆਪਾਂ ਤੁਹਾਡੇ ਨਾਲ ਸ਼ਬਦ Gurbani ਦਾ ਸਾਂਝਾ ਕਰਾਂਗੇ। ਜੇ ਤੁਸੀਂ ਉਸ ਨੂੰ ਸਹੀ ਤਰੀਕੇ ਨਾਲ ਜਪੋਗੇ, ਜਾਪ ਕਰੋਗੇ, ਸਿਮਰਨ ਕਰੋਗੇ ਪੂਰੀ ਜੁਗਤ ਨਾਲ, ਤਾਂ ਡੈਫੀਨੇਟਲੀ ਕਿ ਤੁਸੀਂ ਨਸ਼ੇ ਦੇ ਦਲਦਲ ਚੋਂ ਬਾਹਰ ਨਿਕਲ ਸਕੋਗੇ। ਇੱਕ ਪ੍ਰੋਬਲਮ ਇਹ ਹੈ, ਕਈ ਤਾਂ ਨਸ਼ਾ ਕਰਨ ਵਾਲਿਆਂ ਨੇ ਪੁੱਛਿਆ ਕਿ ਅਸੀਂ ਕਿਵੇਂ ਛੱਡ ਸਕਦੇ ਹਾਂ, ਉਹਨਾਂ ਵਾਸਤੇ। ਦੂਜਾ, ਜਦੋਂ ਅਸੀਂ ਕੋਈ ਸ਼ਬਦ ਜਾਪ ਦੱਸਦੇ ਹਾਂ ਫਿਰ ਕਈ ਕਹਿੰਦੇ ਆ ਜੀ ਅਸੀਂ ਕਰ ਸਕਦੇ ਹਾਂ। ਹੋਰਾਂ ਵਿੱਚ ਤੇ ਮੈਂ ਇਹ ਕਹਿੰਦਾ ਹੁੰਦਾ ਵੀ ਜਿਸ ਨੂੰ ਪ੍ਰੋਬਲਮ ਹੈ ਉਹ ਕਰੇ ਤਾਂ ਜ਼ਿਆਦਾ ਚੰਗਾ ਹੈ, ਪਰ ਇਸ ਨਸ਼ੇ ਵਾਲੇ 'ਚ ਤੇ ਬਹੁਤ ਘੱਟ ਲੋਕ ਨੇ ਜਿਹੜੇ ਇਹ ਕਹਿੰਦੇ ਨੇ ਵੀ ਸਾਨੂੰ ਜਾਪ ਦੱਸ ਦਿਓ। ਇਹਦੇ ਵਾਸਤੇ ਦੂਜੇ ਨੂੰ ਹੀ ਕਰਨਾ ਪੈਣਾ ਹੈ। ਹਾਂ, ਉਹ ਤੇ ਕਿਰਪਾ ਹੋ ਜਾਏਗੀ ਫਿਰ ਉਹ ਖੁਦ ਵੀ ਕਰੇਗਾ। ਤੇ ਇਸ ਵਾਸਤੇ ਤੁਸੀਂ ਪਰਿਵਾਰਕ ਮੈਂਬਰ, ਜੇ ਘਰ 'ਚ ਕੋਈ ਤੁਹਾਡੇ ਨਸ਼ਾ ਕਰਦਾ ਹੈ ਤਾਂ ਉਹ ਮਾਤਾ, ਭੈਣ, ਬੱਚਾ, ਉਹ ਇਸ ਸ਼ਬਦ ਦਾ ਜਾਪ ਕਰ ਸਕਦਾ ਹੈ ਆਪਦੇ ਪਰਿਵਾਰ ਦੇ ਮੈਂਬਰ ਲਈ। ਜੇ ਕਿਸੇ ਦਾ ਭਰਾ ਕਰਦਾ ਹੈ, ਕਿਸੇ ਦਾ ਪੁੱਤ ਕਰਦਾ ਹੈ, ਕਿਸੇ ਦਾ ਪਿਤਾ ਕਰਦਾ ਹੈ, ਕਿਸੇ ਦਾ ਪਤੀ ਕਰਦਾ ਹੈ, ਸੋ ਉਹ ਭੈਣ ਵੀ ਜਾਪ ਕਰ ਸਕਦੀ ਹੈ ਕਿਸੇ ਵਾਸਤੇ ਵੀ। ਇਹ ਜ਼ਿਆਦਾ ਮੈਸੇਜ ਆਏ ਨੇ ਵੀ ਅਸੀਂ ਕਰ ਸਕਦੇ ਹਾਂ। ਮੈਂ ਇਹ ਕਹਿੰਦਾ ਹੁੰਦਾ ਜਿਹਨੂੰ ਪ੍ਰੋਬਲਮ ਆ ਉਹ ਕਰੇ, ਪਰ ਨਸ਼ੇ ਵਾਲਿਆਂ ਵਾਸਤੇ ਤੇ ਤੁਹਾਨੂੰ ਕਰਨਾ ਪੈਣਾ ਹੈ, ਤੁਸੀਂ ਕਰੋ ਤਾਂ ਜੋ ਨਸ਼ਾ ਛੱਡ ਜਾਏ।
ਸ਼ਬਦ ਸੁਣ ਲਿਆ ਕਰੋ, ਨਾਲ ਨਾਲ ਜਿਹੜਾ ਸ਼ਬਦ ਜਪਣ ਦਾ ਤਰੀਕਾ ਹੈ ਨਾ, ਉਹ ਤੁਸੀਂ ਕਈ ਵਾਰ ਸਕਿਪ ਕਰ ਜਾਂਦੇ ਹੋ ਵੀ ਉਹ ਸਹੀ ਤਰੀਕੇ ਨਾਲ ਉਹਨੂੰ ਫੋਲੋ ਨਹੀਂ ਕਰਦੇ। ਫਿਰ ਹੋ ਸਕਦਾ ਹੈ ਕਿ ਜੋ ਤੁਸੀਂ ਚਾਹੁੰਦੇ ਹੋ ਉੱਦਾਂ ਨਾ ਹੋਵੇ। ਸੋ ਇਸ ਕਰਕੇ ਤੁਸੀਂ ਜੋ ਸ਼ਬਦ ਤੁਹਾਨੂੰ ਦੱਸਿਆ ਜਾਂਦਾ ਉਹਨੂੰ ਪੂਰੇ ਧਿਆਨ ਨਾਲ ਸੁਣਿਆ ਕਰੋ। ਕਿੰਨੀ ਵਾਰ ਦੱਸਿਆ, ਕਿ ਟਾਈਮ ਕੀ ਦੱਸਿਆ ਔਰ ਤਰੀਕਾ ਕੀ ਦੱਸਿਆ, ਇਹ ਚੀਜ਼ਾਂ ਤੁਸੀਂ ਨੋਟ ਕਰਿਆ ਕਰੋ। Gurbani ਨਾਲ ਜੁੜ ਜਾਓ। Gurbani ਸਾਰਿਆਂ ਦੁੱਖਾਂ ਦੀ ਦਾਰੂ ਹੈ। ਪਰਮੇਸ਼ਰ ਦਾ ਨਾਮ ਸਾਰਿਆਂ ਦੁੱਖਾਂ ਦੀ ਦਾਰੂ ਹੈ। ਤਰੀਕਾ ਅੱਡ ਅੱਡ ਹੋ ਸਕਦਾ ਹੈ, ਢੰਗ ਅੱਡ ਅੱਡ ਹੋ ਸਕਦਾ ਹੈ, ਪਰ ਕਿਰਪਾ ਮਾਲਕ ਨੇ ਕਰ ਹੀ ਦੇਣੀ ਹੁੰਦੀ ਹੈ। ਸੋ ਅੱਜ ਵਾਲਾ ਜਿਹੜਾ ਸ਼ਬਦ ਹੈ, ਇਹਦੇ ਇੱਕ ਤੇ ਟਾਈਮਿੰਗ ਜ਼ਰੂਰੀ ਧਿਆਨ ਰੱਖਿਓ। ਨਸ਼ੇ ਵਾਲਿਆਂ ਵਾਸਤੇ ਹੈ। ਟਾਈਮਿੰਗ ਇਹ ਧਿਆਨ ਰੱਖਣੀ ਹੈ ਤੁਸੀਂ ਕਿ ਇਹ ਸ਼ਬਦ ਤੁਸੀਂ ਕੋਈ ਵੀ ਨਿਤਨੇਮ ਕਰਦੇ ਹੋ ਉਸ ਤੋਂ ਬਾਅਦ ਕਰਨਾ ਹੈ। ਜੋ ਪਹਿਲਾਂ ਨਿਤਨੇਮ ਤੁਹਾਡੇ ਚੱਲਦੇ ਨੇ ਉਸ ਤੋਂ ਬਾਅਦ ਕਰਨਾ ਹੈ, ਸਵੇਰ ਵੀ ਸ਼ਾਮ ਨੂੰ ਵੀ। ਦੂਸਰੀ ਗੱਲ ਕਿ ਇਹ ਸ਼ਬਦ ਜਿਹੜਾ ਹੁਣ ਤੁਹਾਨੂੰ ਦੱਸਿਆ, ਇਹਦਾ ਸਵੇਰ ਦਾ ਜਿਹੜਾ ਟਾਈਮ ਸੁਬਹ ਦਾ ਹੈਗਾ ਉਹ ਸਵਾ ਛੇ ਵਜੇ ਹੋਏ, ਸਵਾ ਛੇ ਵਜੇ ਸ਼ੁਰੂ ਕਰਨਾ ਹੈ। ਔਰ ਸ਼ਾਮ ਦਾ ਟਾਈਮ ਸੇਮ ਰਹਿਣਾ ਚਾਹੀਦਾ ਹੈ, ਸਵਾ ਛੇ ਸਵੇਰ ਦਾ, ਸਵਾ ਛੇ ਹੀ ਸ਼ਾਮ ਦਾ ਸਟਾਰਟ ਕਰਨ ਦਾ ਟਾਈਮ। ਇਹ ਗੱਲ ਨੂੰ ਖਾਸ ਨੋਟ ਕਰਿਓ। ਸ਼ਬਦ ਦਾ ਜਾਪ ਕਰਨ ਲੱਗਿਆ ਕੋਲ ਜਲ ਰੱਖਣਾ ਹੈ। ਸ਼ਬਦ ਜਾਪ ਕਰਕੇ ਉਹ ਜਲ ਜਿਹੜਾ ਤੁਹਾਡਾ ਪਤੀ, ਭਰਾ, ਪੁੱਤਰ, ਪਿਤਾ ਨਸ਼ਾ ਕਰਦਾ ਹੈ, ਉਹ ਜਲ ਤੁਸੀਂ ਉਹਨੂੰ ਜ਼ਰੂਰ ਛਕਾਉਣਾ ਹੈ। ਕਿਸੇ ਤਰੀਕੇ ਨਾਲ ਉਹ ਜਲ ਉਹਨੂੰ ਦੇਣਾ ਔਰ ਪਾਤਸ਼ਾਹ ਅੱਗੇ ਅਰਦਾਸ ਕਰਨੀ ਹੈ, ਉਹ ਬਹੁਤ ਜਲਦੀ ਨਸ਼ਾ ਛੱਡ ਦੇਗਾ। ਇਹ ਦ੍ਰਿੜ ਵਿਸ਼ਵਾਸ ਹੈ, ਤੁਸੀਂ ਵੀ ਯਕੀਨ ਰੱਖਣਾ ਹੈ। Gurbani ਦਾ ਸ਼ਬਦ ਹੈ, ਰੋਗੀ ਕਾ ਪ੍ਰਭ ਖੰਡੋ ਰੋਗ। ਬਸ ਇੰਨਾ ਹੀ ਸ਼ਬਦ ਤਾਂ ਵੱਡਾ ਹੈ, ਪਰ ਜਾਪ ਰੋਗੀ ਕਾ ਪ੍ਰਭ ਖੰਡੋ ਰੋਗ ਇਹ ਇੱਕ ਸੌ ਅੱਠ ਵਾਰ ਕਰਨਾ, ਸਿਰਫ ਇੱਕ ਸੌ ਅੱਠ ਵਾਰ। ਸਵਾ ਛੇ ਵਜੇ ਸਵੇਰੇ ਇੱਕ ਸੌ ਅੱਠ ਵਾਰ, ਸਵਾ ਛੇ ਵਜੇ ਹੀ ਸ਼ਾਮ ਨੂੰ ਇੱਕ ਸੌ ਅੱਠ ਵਾਰ। ਕੋਲ ਜਲ ਜ਼ਰੂਰ ਰੱਖ ਲੈਣਾ। ਜਲ ਰੱਖ ਕੇ ਪਾਠ ਕਰਨ ਤੋਂ ਬਾਅਦ ਜਲ ਜਦੋਂ ਮਰਜ਼ੀ ਛਕਾ ਦਿਓ, ਦਿਨ 'ਚ ਦੋ ਵਾਰ ਛਕਾਉਣਾ। ਇਹ ਰੈਗੂਲਰ ਜਾਪ ਕਰੋ। ਜਿੰਨਾ ਮਰਜ਼ੀ ਤਕੜਾ ਕੋਈ ਨਸ਼ਾ ਕਰਦਾ ਹੋਵੇ, ਜਿਹਨੂੰ ਡਾਕਟਰ ਕਹਿ ਦਿੰਦੇ ਜੀ ਇਹ ਨਸ਼ਾ ਜੀ ਇਹਨੂੰ ਨਾ ਦਿੱਤਾ ਤੇ ਇਹਦਾ ਪੈਰਾਲਾਈਜ਼ ਹੋ ਜਾਏਗਾ, ਇਹਨੂੰ ਅਟੈਕ ਆ ਜਾਏਗਾ, ਇਹ ਮਰ ਜਾਏਗਾ ਤੇ ਇਹਨੂੰ ਤੋੜ ਲੱਗੇਗੀ, ਕੁਛ ਵੀ ਨਹੀਂ ਹੁੰਦਾ। ਬੇਪਰਵਾਹ ਹੋ ਕੇ ਤੁਸੀਂ ਪਾਤਸ਼ਾਹ ਜੀ ਅੱਗੇ, ਮਾਲਕ ਅੱਗੇ ਅਰਦਾਸ ਕਰਕੇ ਪਾਠ ਸ਼ੁਰੂ ਕਰੋ, ਜਾਪ ਸ਼ੁਰੂ ਕਰੋ। ਇੱਕ ਸੌ ਅੱਠ ਵਾਰ ਕਰਨਾ ਹੈ, ਸਵੇਰੇ ਵੀ ਸਵਾ ਛੇ ਵਜੇ ਸਟਾਰਟ ਕਰਨਾ, ਸ਼ਾਮ ਨੂੰ ਵੀ ਸਵਾ ਛੇ ਵਜੇ ਸਟਾਰਟ ਕਰਨਾ। ਇੱਕ ਸੌ ਅੱਠ ਵਾਰ ਕਰਕੇ ਫਿਰ ਜਲ ਛਕਾਉਣਾ। ਸੋ ਕੋਈ ਵੀ ਕਰ ਸਕਦਾ ਹੈ।
ਬਿਮਾਰੀਆਂ ਵਾਸਤੇ ਪਹਿਲਾਂ ਤੁਹਾਨੂੰ ਸ਼ਬਦ ਦੱਸੇ ਹੋਏ ਨੇ। ਹੁਣ ਮੈਂ ਕੋਸ਼ਿਸ਼ ਕਰ ਰਿਹਾ, ਅਲੱਗ-ਅਲੱਗ ਬਿਮਾਰੀਆਂ ਦੇ ਮੈਸੇਜ ਆ ਰਹੇ ਨੇ ਵੀ ਇਸ ਬਿਮਾਰੀ ਵਾਸਤੇ, ਇਸ ਬਿਮਾਰੀ ਵਾਸਤੇ। ਪਹਿਲਾਂ ਸਾਂਝੇ ਦੱਸੇ ਹੋਏ ਨੇ ਵੀ ਸਾਰੀਆਂ ਬਿਮਾਰੀਆਂ ਵਾਸਤੇ, ਹੁਣ ਇੱਕ ਇੱਕ ਬਿਮਾਰੀ ਵਾਸਤੇ ਵੀ ਅਲੱਗ-ਅਲੱਗ ਪਾਵਾਂਗੇ। ਜਿਹੜੇ ਸ਼ਬਦ ਸੁਣਦੇ ਹੋ ਉਹ ਸਾਰੇ ਅੱਗੇ ਜ਼ਰੂਰ ਦੱਸਿਆ ਕਰੋ, ਇਹਨੂੰ ਸ਼ੇਅਰ ਕਰ ਦਿਆ ਕਰੋ। ਔਰ ਜਿਨ੍ਹਾਂ ਨੇ ਅਰਦਾਸ ਕਰਵਾਉਣੀ ਹੁੰਦੀ ਹੈ, ਕਾਫੀ ਮੈਸੇਜ ਆਏ ਨੇ, ਪਚਾਨਵੇਂ ਦੋ ਸੌ ਪਚਾਨਵੇਂ ਜ਼ੀਰੋ ਤੇਰਾਂ ਤੇਰਾਂ WhatsApp number ਤੇ ਤੁਸੀਂ ਮੈਸੇਜ ਛੱਡ ਦਿਆ ਕਰੋ। ਸੰਡੇ ਨੂੰ ਅਰਦਾਸ ਹੁੰਦੀ ਹੈ, ਸੰਡੇ ਨੂੰ ਨੌ ਤੋਂ ਦਸ ਪਾਠ ਹੁੰਦਾ, ਉਸ ਤੋਂ ਬਾਅਦ ਅਰਦਾਸ ਹੁੰਦੀ ਹੈ। ਤੁਸੀਂ ਆਪਣੀ ਅਰਦਾਸ ਉਸ ਤੇ ਲਿਖ ਕੇ WhatsApp number ਤੇ ਭੇਜ ਸਕਦੇ ਹੋ, ਤਾਂ ਐਤਵਾਰ ਨੂੰ ਤੁਹਾਡੀ ਅਰਦਾਸ ਹੋ ਜਾਏਗੀ। ਔਰ ਜਿਹੜਾ ਇਹ Kartarsar live ਚੈਨਲ ਹੈ, ਇਹਨੂੰ ਤਾਂ ਤੁਸੀਂ ਸਬਸਕ੍ਰਾਈਬ ਕਰ ਲੈਣਾ। ਇੱਕ ਐਤਵਾਰ ਨੂੰ ਸਾਰਾ ਪ੍ਰੋਗਰਾਮ ਲਾਈਵ ਹੁੰਦਾ ਹੈ, ਤੁਸੀਂ ਉਹ ਵੇਖਣਾ ਹੈ ਔਰ ਪ੍ਰੋਗਰਾਮ ਨੂੰ ਵੀ ਸ਼ੇਅਰ ਜ਼ਰੂਰ ਕਰਨਾ, ਜਿਹੜਾ ਲਾਈਵ ਚੱਲੇ ਉਹਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹ ਸਾਡੀ ਟੀਮ ਜਿਹੜੀ ਹੈ Kartarsar live ਵਾਲੀ, ਇਹ ਕਿਸੇ ਵੀ ਤਨਖਾਹ ਤੇ ਜਾਂ ਕਿਸੇ ਮਾਇਆ ਲਾਲਚ ਵਾਸਤੇ ਨਹੀਂ, ਇਹ ਸੇਵਾ ਕਰਦੀ ਹੈ ਸਾਰੀ ਟੀਮ। ਇਹਨਾਂ ਨੂੰ ਵੀ ਹੌਸਲਾ ਮਿਲਦਾ। ਇਹ ਸਾਰੇ ਸੇਵਾਦਾਰ ਨੇ ਸਾਡੇ, ਸੇਵਾ ਕਰਦੇ ਆ। ਕੁਝ ਸਮੇਂ ਬਾਅਦ ਤੁਹਾਨੂੰ ਇਹਨਾਂ ਦੇ ਵੀ ਰੂਬਰੂ ਕਰਾਵਾਂਗੇ, ਜਿਹੜੇ ਸੇਵਾਦਾਰ ਨੇ ਜੋ ਇਸ ਦੇ ਵਿੱਚ ਹਿੱਸਾ ਪਾ ਰਹੇ ਨੇ ਸੰਗਤ ਨੂੰ ਨਾਮ ਬਾਣੀ ਨਾਲ ਜੋੜਨ ਵਿੱਚ। ਸੋ ਉਹਨਾਂ ਨੂੰ ਹੌਸਲਾ ਮਿਲਦਾ। ਤੁਹਾਡੇ ਕਮੈਂਟ ਆਉਂਦੇ ਆ, ਫਿਰ ਇਹ ਬੜੇ ਖੁਸ਼ ਹੁੰਦੇ ਆ ਵੀ ਲੋਕਾਂ ਦਾ ਭਲਾ ਹੋ ਰਿਹਾ। ਸੋ ਚਲੋ ਮਾਲਕ ਇਹਨਾਂ ਤੇ ਵੀ ਕਿਰਪਾ ਕਰੇ। ਤੁਸੀਂ ਇਹਨਾਂ ਦੇ ਹੌਸਲੇ ਵਾਸਤੇ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਐਤਵਾਰ ਨੂੰ ਲਾਈਵ ਹੋਇਆ ਕਰੇਗਾ ਜਿਹੜਾ, ਉਹਨੂੰ ਵੀ ਤੁਸੀਂ ਚੱਲਦੇ ਨੂੰ ਸ਼ੇਅਰ ਕਰਨਾ ਹੈ, ਕਮੈਂਟ ਕਰਨੇ ਨੇ। ਵੱਧ ਤੋਂ ਵੱਧ ਸੰਗਤ ਨੂੰ ਕਹਿਣਾ ਵੀ ਇਹਨੂੰ ਚੈਨਲ ਨੂੰ Kartarsar live ਨੂੰ ਸਬਸਕ੍ਰਾਈਬ ਕਰ ਦਿਓ। ਜਿੰਨਾ ਵੀ ਚੰਗਾ ਕੰਟੈਂਟ ਇਹ ਤੇ ਹੁੰਦਾ ਸਾਰਿਆਂ ਤੇ ਕਮੈਂਟ ਕਰਿਆ ਕਰੋ, ਦੇਖਿਆ ਕਰੋ ਔਰ ਸ਼ੇਅਰ ਕਰਿਆ ਕਰੋ। ਇਹ ਜ਼ਰੂਰੀ ਬੇਨਤੀ ਨਾਲ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।